ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਸਾਰਿਆਂ ਦਾ। ਤੁਸੀਂ ਚੈਨਲ ਵੇਖ ਰਹੇ ਹੋ ਤੁਹਾਡਾ ਆਪਦਾ, ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂਗੇ E T T ਤੇਈ ਚੌਂਹਠ ਬਾਰੇ। E T T ਤੇਈ ਚੌਂਹਠ ਦੀ ਭਰਤੀ ਅਜੇ ਵੀ ਪੂਰੀ ਨਹੀਂ ਹੋਈ, ਆਪਾਂ ਸਾਰੇ ਜਾਣਦੇ ਹਾਂ, ਤੇ ਬਹੁਤ ਸਾਰੇ ਕਮੈਂਟ ਵੀ ਆ ਰਹੇ ਸੀਗੇ ਕਿ ਤੇਈ ਚੌਂਹਠ ਬਾਰੇ ਜ਼ਰੂਰ ਸਾਨੂੰ ਇਨਫੋਰਮੇਸ਼ਨ ਦਿਓ। ਤੇ ਤੁਸੀਂ ਜਾਣਦੇ ਹੋਗੇ ਕਿ ਜਿਹੜੀਆਂ ਦੋ ਸੀ ਐਮ ਲੱਗੀਆਂ ਸੀਗੀਆਂ ਪਿਛਲੀ ਵਾਰ ਡਿਪਾਰਟਮੈਂਟ ਵੱਲੋਂ, ਜਦੋਂ ਉਹਨਾਂ ਦੀ ਭਰਤੀ ਪੂਰੀ ਹੋਣ ਦਾ ਟਾਈਮ ਪੂਰਾ ਹੋ ਚੁੱਕਿਆ ਸੀਗਾ, ਤਾਂ ਉਹਨਾਂ ਨੇ ਜੱਜ ਸਾਹਿਬਾਨ ਨੂੰ ਇਹ ਪੁੱਛਿਆ ਸੀਗਾ ਕਿ ਸਾਨੂੰ ਕਲੈਰੀਫਾਈ ਕੀਤਾ ਜਾਵੇ ਜੀ ਕਿ ਬੀਐਡ ਆਊਟ ਹੈ ਜਾਂ ਇਨ ਹੈ, ਜਾਂ ਹੋਰ ਜਿਹੜੇ ਮੁੱਦੇ ਸੀਗੇ ਜਿਨ੍ਹਾਂ ਦੇ ਪ੍ਰਤੀ ਕੋਈ ਬਾਅਦ ਵਿੱਚ ਸੁਪਰੀਮ ਕੋਰਟ ਦੇ ਆਰਡਰ ਆਏ ਸੀਗੇ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਕਰੀਏ। ਤਾਂ ਉਦੋਂ ਵੀ ਉਹਨਾਂ ਨੂੰ ਜਿਹੜਾ ਹੈਗਾ ਹਾਈ ਕੋਰਟ ਨੇ ਫਿਟਕਾਰ ਲਾਈ ਸੀਗੀ ਕਿ ਤੁਸੀਂ ਜਾਣਬੁੱਝ ਕੇ ਟਾਈਮ ਖਰਾਬ ਕਰ ਰਹੇ ਹੋਗੇ, ਜਿਹੜੀ ਤੁਹਾਨੂੰ ਕਲੈਰੀਫਾਈ ਇਹ ਗੱਲਾਂ ਤੁਸੀਂ ਉਦੋਂ ਪੁੱਛਣੀਆਂ ਸੀਗੀਆਂ ਜਦੋਂ ਅਸੀਂ ਆਰਡਰ ਸੁਣਾ ਰਹੇ ਸੀਗੇ, ਉਦੋਂ ਇਹ ਗੱਲਾਂ ਕਰਨੀਆਂ ਸੀ ਸਾਡੇ ਨਾਲ। ਅਤੇ ਹੁਣ ਤੁਸੀਂ ਜਦੋਂ ਤੁਹਾਡੇ ਤੋਂ ਭਰਤੀ ਨਹੀਂ ਪੂਰੀ ਹੋ ਰਹੀ ਤਾਂ ਤੁਸੀਂ ਜਿਹੜਾ ਹੈਗਾ ਕੋਰਟ ਦੇ ਵਿੱਚ ਆ ਗਏ ਹੋ ਸੀ ਐਮ ਲਗਾਉਣ, ਅਤੇ ਇਸ ਲਈ ਜਿਹੜਾ ਹੈਗਾ ਉਹ ਤੁਸੀਂ ਸਮੇਂ ਸਿਰ ਦੀ ਭਰਤੀ, ਜਿਵੇਂ ਤੁਹਾਡੀ ਐਡਵਰਟਾਈਜ਼ਮੈਂਟ ਹੋਈ ਵੀ ਹੈ, ਤੁਸੀਂ ਉਹਦੀ ਭਰਤੀ ਪੂਰੀ ਕਰੋ। ਪਰੰਤੂ ਅਜੇ ਤੱਕ ਵੀ ਕੋਈ ਇਹਦੀ ਭਰਤੀ ਪੂਰੀ ਹੋਣ ਦੀ ਗੱਲ ਨਹੀਂ ਸੀਗੀ। ਤਾਂ ਫਿਰ ਇੱਕ ਜਿਹੜਾ ਕੇਸ ਆਪਣੇ ਸਾਹਮਣੇ ਆਇਆ ਹੈਗਾ, ਉਹ ਕੀ ਹੈਗਾ ਜੀ? ਉਹ ਸੀ ਓ ਸੀ ਪੀ ਆ, ਜਾਣੀ ਕਿ ਸਿਵਲ ਓਰੀਜਨਲ ਕੰਟੈਂਪਟ ਪਟੀਸ਼ਨ। ਜਦੋਂ ਕੋਈ ਡਿਪਾਰਟਮੈਂਟ ਜਾਂ ਕੋਈ ਅਧਿਕਾਰੀ ਜਾਂ ਕੋਈ ਕਹਿ ਲਓ ਵੀ ਹਾਈ ਕੋਰਟ ਦੇ ਆਰਡਰ ਨੂੰ ਮੰਨਣ ਵਾਲਾ ਕੋਈ ਮਨੁੱਖ ਹੈਗਾ, ਉਹ ਨਾ ਮੰਨੇ, ਤਾਂ ਉਦੋਂ ਇਹ ਪਟੀਸ਼ਨ ਪਾਈ ਜਾਂਦੀ ਹੈਗੀ ਕਿ ਇਹਦੇ ਨਾਲ ਜਿਹੜੀ ਉਲੰਘਣਾ ਹੋਈ ਹੈਗੀ ਹਾਈ ਕੋਰਟ ਦੇ ਜਾਂ ਕਹਿ ਲਓ ਮਾਣਯੋਗ ਹਾਈ ਕੋਰਟ ਦੇ ਆਰਡਰਾਂ ਦੀ, ਕਿ ਤੁਸੀਂ ਕਾਨੂੰਨ ਦੀ ਵੀ ਨਹੀਂ ਮੰਨ ਮੰਨ ਰਹੇ, ਤੁਸੀਂ ਕੋਰਟ ਦੇ ਆਰਡਰਸ ਦੀ ਵੀ ਨਹੀਂ ਮੰਨ ਰਹੇ। ਅਤੇ ਇੱਥੇ ਕਸੂਰਵਾਰ ਕੌਣ ਨੇਗੇ ਜੀ? ਆਪਾਂ ਬਹੁਤ ਸਾਰੇ ਪਹਿਲਾਂ ਵੀ ਵੀਡੀਓ ਬਣਾਈਆਂ, ਦੱਸਦੇ ਰਹਿੰਦੇ ਹੈਗੇ ਕਿ ਜੇ ਡਿਪਾਰਟਮੈਂਟ ਦੀ ਨੀਅਤ ਹੋਵੇ ਤਾਂ ਸਭ ਕੁਛ ਹੋ ਜਾਂਦਾ ਗਾ, ਅਤੇ ਜੇ ਨਹੀਂ ਇਹਨਾਂ ਨੇ ਕਿਸੇ ਆਰਡਰ ਨੂੰ ਫੋਲੋ ਕੀਤਾ ਤਾਂ ਉਹ ਡਿਪਾਰਟਮੈਂਟ ਹੀ ਆ। ਸੋ ਇਹ ਜਿਹੜੀ ਕੇਸ ਹੈਗਾ, ਇਹ ਰਜਿਸਟਰਡ ਹੋਇਆ ਹੈਗਾ ਜੀ ਉੱਨੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ, ਅਤੇ ਇਹ ਏ ਜੀ ਪੰਜਾਬ ਜਿਹੜੇ ਰਿਸਪੋਂਡੈਂਟ ਬਣੇ ਹੋਏ ਨੇ, ਇਹਦੇ ਵਿੱਚ ਸਟੇਟਸ ਪੈਂਡਿੰਗ ਆ, ਨੈਕਸਟ ਡੇਟ ਨੌ ਜੁਲਾਈ ਦੋ ਹਜ਼ਾਰ ਚੌਵੀ ਆ। ਅਤੇ ਇਹਦੀ ਜਿਹੜੀ ਸੁਣਵਾਈ ਹੋਈ ਸੀਗੀ ਉਹ ਬਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਹੋਈ ਸੀ ਅਰਜੈਂਟ ਇੱਕ ਸੌ ਅੱਠ ਦੇ ਵਿੱਚ, ਅਤੇ ਜਿਹੜੇ ਜੱਜ ਸਾਹਿਬਾਨ ਨੇ ਉਹ ਰਾਜਵੀਰ ਸ਼ਰਾਵਤ ਜੀ ਨੇਗੇ। ਅਤੇ ਤੁਹਾਨੂੰ ਦੱਸ ਦਈਏ ਕਿ ਬਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਜਿਹੜੀ ਕਾਰਵਾਈ ਹੋਈ ਸੀਗੀ, ਉਹਦੇ ਇੰਟਰਮ ਆਰਡਰ ਨੇਗੇ ਉਹ ਤਕਰੀਬਨ ਆ ਚੁੱਕੇ ਨੇਗੇ ਆਪਣੇ ਸਾਹਮਣੇ ਹੈਗੇ, ਜਿਨ੍ਹਾਂ ਨੂੰ ਆਪਾਂ ਡਾਊਨਲੋਡ ਕਰ ਲਿਆ। ਡਾਊਨਲੋਡ ਕਰਕੇ ਉਸ ਤੋਂ ਬਾਅਦ ਕੀ ਕਹਿੰਦੇ ਨੇ ਆਰਡਰ, ਇਹ ਆਪਾਂ ਪੜ੍ਹਾਂਗੇ। ਅਤੇ ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੁਹਾਨੂੰ ਤਾਂ ਕਿ ਤੁਹਾਨੂੰ ਅਜਿਹੀਆਂ ਜਿਹੜੀਆਂ ਅਪਡੇਟਸ ਨੇਗੀਆਂ ਉਹ ਸਮੇਂ ਸਿਰ ਮਿਲਦੀਆਂ ਰਹਿਣ। ਹੁਣ ਆਪਾਂ ਆਰਡਰਸ ਨੂੰ ਪੜ੍ਹਦੇ ਆਂਗੇ। ਔਰ ਤੁਸੀਂ ਦੇਖ ਰਹੇ ਹੋਗੇ ਸੀ ਓ ਪੀ ਸੀ ਪੀ ਤੇਰਾਂ ਸਤਾਰਾਂ ਦੋ ਹਜ਼ਾਰ ਚੌਵੀ, Raman Kumar and others, Kamal Kishore Yadav and others. ਹੁਣ ਕੀ ਕਹਿੰਦੇ ਨੇ ਜੀ ਆਰਡਰ ਆ ਤੁਹਾਡੇ ਸਾਹਮਣੇ ਹੈਗੇ ਕਿ ਜਿਹੜੇ ਪ੍ਰੈਜ਼ੈਂਟ ਸੀਗੇ Arun Shukla, advocate of the petitioners, ਅਤੇ ਉਹਨਾਂ ਨੇ ਜਿਹੜਾ ਹੈਗਾ ਇਹ ਅੱਗੇ ਕਾਰਵਾਈ ਹੋਈ ਹੈਗੀ, ਨੋਟਿਸ ਆਫ ਮੋਸ਼ਨ ਹੋ ਗਿਆ। ਇਹ ਨੋਟਿਸ ਆਫ ਮੋਸ਼ਨ ਦਾ ਮਤਲਬ ਕੀ ਹੈਗਾ ਵੀ ਜਿਹੜੇ ਰਿਸਪੋਂਡੈਂਟ ਨੇ ਉਹਨਾਂ ਤੱਕ ਇਹ ਗੱਲ ਆ ਜਿਹੜੀ ਅਸੀਂ ਉਹ ਪਹੁੰਚਦੀ ਕਰ ਦਿੱਤੀ ਹੈਗੀ। ਅਤੇ ਤੁਹਾਨੂੰ ਦੱਸ ਦਈਏ ਕਿ on the asking of the court Miss Anu Chatrath, Additional Advocate General Punjab, and Mister Gunjan Mehta, Additional Advocate General Punjab, ਉਹਨਾਂ ਨੇ ਐਕਸੈਪਟ ਕਰ ਲਿਆ ਜੀ notice of on behalf of the respondents, ਕਿ ਉਹਨਾਂ ਨੇ ਰਿਸਪੋਂਡੈਂਟ ਦੇ ਤੌਰ ਤੇ ਵੀ ਹਾਂ ਜੀ, ਸਰਕਾਰ ਵੱਲੋਂ ਤੁਸੀਂ ਸਰਕਾਰ ਨੂੰ ਜਿਹੜਾ ਰਿਸਪੋਂਡੈਂਟ ਬਣਾਇਆ ਹੈਗਾ ਜਾਂ ਡਿਪਾਰਟਮੈਂਟ ਨੂੰ ਤੁਸੀਂ, ਐਜੂਕੇਸ਼ਨ ਡਿਪਾਰਟਮੈਂਟ ਨੂੰ ਤੁਸੀਂ ਰਿਸਪੋਂਡੈਂਟ ਬਣਾਇਆ ਹੈਗਾ, ਉਹਨਾਂ ਦੇ ਬਿਹਾਫ ਦੇ ਉੱਤੇ ਅਸੀਂ ਜਿਹੜਾ ਹੈਗਾ ਉਹ ਇਸ ਜਿਹੜਾ ਨੋਟਿਸ ਆਫ ਮੋਸ਼ਨ ਨੂੰ ਹੈਗਾ ਉਹ ਐਕਸੈਪਟ ਕਰ ਲਿਆ, ਯਾਨੀ ਕਿ ਤੁਹਾਡੇ ਕੇਸ ਨੂੰ ਅਸੀਂ ਆਪਦੇ ਹੱਥ ਵਿੱਚ ਕਰ ਲਿਆ ਹੈਗਾ। ਅਸੀਂ ਹੁਣ ਇਹਦੇ 'ਤੇ ਜਿਹੜਾ ਹੈਗਾ ਉਹ ਅੱਗੇ ਕਾਰਵਾਈ ਕਿਸ ਤਰ੍ਹਾਂ ਦੀ ਕਰਨੀ ਹੈ ਜਾਂ ਜਾਂ ਕੋਰਟ ਨੂੰ ਅਸੀਂ ਕਿਸ ਤਰ੍ਹਾਂ ਦਾ ਜਵਾਬ ਦੇਣਾ ਗਾ, ਉਹ ਅਸੀਂ ਅਗਲੀ ਹੀਅਰਿੰਗ 'ਤੇ ਦੇ ਦਾਂਗੇ। ਉਹਦੇ ਵਿੱਚ ਲਿਖਿਆ ਹੋਇਆ ਨਾ ਦੇਖੋ, and seeks time to file compliance report of the matter, ਕਿ ਇੱਕ ਤੁਹਾਡਾ ਜਿਹੜਾ ਮੈਟਰ ਹੈਗਾ ਜਾਂ ਜਿਹੜੀ ਤੁਸੀਂ ਸਾਨੂੰ ਸੀ ਓ ਸੀ ਪੀ ਪਾਈ ਹੈਗੀ, ਇਸ ਸਾਰੇ ਮੈਟਰ ਨੂੰ ਸਮਝ ਕੇ ਡਿਪਾਰਟਮੈਂਟ ਤੋਂ ਸਾਰੀ ਇਨਫੋਰਮੇਸ਼ਨ ਲੈ ਕੇ ਤੁਹਾਨੂੰ ਅਸੀਂ ਦੱਸ ਦੇਵਾਂਗੇ ਵੀ ਇਹ ਕੀ ਕਾਰਨ ਆ। ਐਡਜਰਨਮੈਂਟ ਨੌ ਸੱਤ ਦੋ ਹਜ਼ਾਰ ਚੌਵੀ, ਜਿਹੜੀ ਅਗਲੀ ਸੁਣਵਾਈ ਹੋਵੇਗੀ ਉਹ ਨੌ ਸੱਤ ਦੋ ਹਜ਼ਾਰ ਚੌਵੀ ਆ। ਉਹਦੇ ਤੱਕ ਅਸੀਂ ਜਿਹੜੀ ਹੈਗੀ ਆ ਉਹ ਤੁਹਾਨੂੰ ਸਾਰੀ ਜਾਣਕਾਰੀ ਦੇ ਦੇਵਾਂਗੇ ਵੀ ਦੇਰੀ ਕਿਉਂ ਹੋਈ ਆ ਭਰਤੀ ਪੂਰੀ ਹੋਣ ਦੇ ਵਿੱਚ, ਕੀ ਕਮੀ ਰਹਿ ਗਈ ਜਾਂ ਅਸੀਂ ਕਿਉਂ ਨਹੀਂ ਭਰਤੀ ਪੂਰੀ ਕਰ ਸਕੇ ਹੁਣ ਤੱਕ। ਤਾਂ ਉਹਨਾਂ ਨੇ ਅੱਗੇ ਪਰ ਪਰੰਤੂ ਕੋਰਟ ਨੇ ਇਹ ਜਿਹੜਾ ਹੈਗਾ ਗਾ ਉਹ ਆਰਡਰ ਪਾਸ ਕਰੇ ਨੇਗੇ ਕਿ it is clarified that the court will not accept any justification for non compliance even if the same is based on the some perceived true facts। ਜੇਕਰ ਤੁਹਾਡੀ ਜਿਹੜੀ ਅਸੀਂ ਜਿਹੜੇ ਬਹਾਨੇ ਨਹੀਂ ਲਾਉਂਦੇ ਹੁੰਦੇ ਕੋਰਟ ਦੇ ਵਿੱਚ ਜਾ ਕੇ ਜਿਹੜੇ ਰਿਸਪੋਂਡੈਂਟ ਹੁੰਦੇ ਨੇ ਵੀ ਅਸੀਂ ਸਾਥੋਂ ਤਾਂ ਨਹੀਂ ਜੀ ਇਹ ਗੱਲ ਪੂਰੀ ਹੋਈ, ਅਸੀਂ ਤਾਂ ਨਹੀਂ ਇਹ ਕਰ ਸਕੇ ਕਿਉਂਕਿ ਇਹਦੇ ਵਿੱਚ ਆਹ ਕਮੀ ਰਹਿ ਗਈ ਸੀ, ਉਹ ਰਹਿ ਗਈ ਸੀ, ਤਾਂ ਕੋਰਟ ਨੇ ਇਹ ਗੱਲ ਜਿਹੜੀ ਹੈਗੀ ਆ ਉਹ ਕਹਿ ਦਿੱਤੀ ਹੈਗੀ ਮਾਨਯੋਗ ਜੱਜ ਸਾਹਿਬਾਨ ਨੇ ਕਿ ਅਸੀਂ ਬਿਨਾਂ ਟਰੂ ਫੈਕਟਸ ਤੋਂ ਤੁਹਾਡੀ ਕੋਈ ਵੀ ਗੱਲ ਨਹੀਂ ਸੁਣਾਂਗੇ। ਤੁਸੀਂ ਜਾਣ ਬੁੱਝ ਕੇ ਨਹੀਂ ਭਰਤੀ ਪੂਰੀ ਕਰੀ, ਜੇਕਰ ਉਹਦੇ ਵਿੱਚ ਕੋਈ ਵਾਜਬ ਜਵਾਬ ਨਹੀਂ ਹੋਇਆ ਤਾਂ ਅਸੀਂ ਤੁਹਾਡੀ ਇਹਨਾਂ ਗੱਲਾਂ ਨੂੰ ਪੂਰਾ ਨਹੀਂ ਕਰਾਂਗੇ, ਇਹਦਾ ਤੁਹਾਨੂੰ ਜਿਹੜਾ ਹਰਜਾਨਾ ਭੁਗਤਣਾ ਪਵੇਗਾ। ਅੱਗੇ ਕੀ ਕਹਿੰਦੇ ਨੇਗੇ? Anywhere that shall not shall also not be taken as a justification for non compliance unless operation of the order is stayed by the appellate appellate court। ਕਹਿਣ ਦਾ ਮਤਲਬ ਕੀ ਆ ਕਿ ਵੀ ਜੇਕਰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਜਿਹੜੀ ਅਪੀਲ ਹੈਗੀ ਉਹ ਪੈਂਡਿੰਗ ਪਈ ਹੈਗੀ ਕਿਸੇ ਹੋਰ ਕੇਸ ਦੇ ਬਿਹਾਫ ਦੇ ਉੱਤੇ, ਕਿਉਂਕਿ ਇੱਕ ਭਰਤੀ ਦੇ ਉੱਪਰ ਕਈ ਤਰ੍ਹਾਂ ਦੇ ਕੇਸ ਲੱਗ ਜਾਂਦੇ ਨੇ ਅਤੇ ਉਹਦੀ ਸੁਣਵਾਈ ਹੈਗੀ ਉਹ ਕੋਰਟ ਦੇ ਵਿੱਚ ਚੱਲਦੀ ਹੁੰਦੀ ਹੈਗੀ, ਜੇਕਰ ਉਹ ਕੋਰਟ ਦੇ ਵਿੱਚ ਸੁਣਵਾਈ ਚੱਲਦੀ ਹੈਗੀ ਤਾਂ ਅਸੀਂ ਉਹਨੂੰ ਵੀ ਤੁਹਾਡੇ ਜਸਟੀਫਾਈ ਨਹੀਂ ਕਰਾਂਗੇ, ਕਿਉਂਕਿ ਕੋਰਟ ਦੀ ਸੁਣਵਾਈ ਚੱਲਦੀ ਰਹੇ ਪਰ ਤੁਸੀਂ ਉਹਦੀ ਭਰਤੀ ਪੂਰੀ ਕਰੋ ਜਿੰਨੀ ਕਰ ਸਕਦੇ ਹੋਗੇ, ਹਾਂ, ਪਰੰਤੂ ਉਹਦੇ 'ਤੇ ਕੋਈ ਸਟੇਅ ਨਹੀਂ ਹੋਣੀ ਚਾਹੀਦੀ। ਇਹਦਾ ਮਤਲਬ ਹੁਣ ਆਪਾਂ ਇਹ ਗੱਲ ਸਮਝ ਰਹੇ ਹਾਂਗੇ, ਆਪਾਂ ਸਾਰੀ ਭਰਤੀ ਨੂੰ ਦੇਖ ਚੁੱਕੇ ਹਾਂ, ਆਪਾਂ ਵੀਡੀਓਜ਼ ਵੀ ਦੇਖ ਚੁੱਕੇ ਹਾਂਗੇ ਕਿ ਕੋਰਟ ਦੇ ਜਿਹੜੀ ਇਹ ਭਰਤੀ 'ਤੇ ਸਟੇਅ ਲੱਗੀ ਹੋਈ ਸੀ, ਜਿਹੜੀ ਭਰਤੀ ਇਹ ਰੱਦ ਹੋਈ ਵੀ ਹੋਈ ਸੀ, ਉਹਨੂੰ ਕੋਰਟ ਦੇ ਵਿੱਚੋਂ ਬਾਹਰ ਕੱਢ ਲਿਆਂਦਾ ਸੀਗਾ। ਹੁਣ ਦੁਬਾਰੇ ਭਰਤੀ ਪੂਰੀ ਕਰਨ ਦੇ ਲਈ ਡਿਪਾਰਟਮੈਂਟ ਨੂੰ ਆਰਡਰ ਹੋ ਚੁੱਕੇ ਸੀਗੇ, ਉਹਨਾਂ ਨੇ ਭਰਤੀ ਹੈ ਜਿਹੜੀ ਉਹ ਦੋ ਮਹੀਨਿਆਂ ਦੇ ਵਿੱਚ ਪੂਰੀ ਕਰਨੀ ਸੀ, ਪਰੰਤੂ ਉਹ ਤੋਂ ਨਹੀਂ ਹੋਈ ਤਾਂ ਉਹ ਦੁਬਾਰੇ ਕੋਰਟ ਦੇ ਵਿੱਚ ਚਲੇ ਗਏ। ਆਪਾਂ ਇਹ ਗੱਲਾਂ ਸਾਰੀਆਂ ਜਾਣਦੇ ਆਂਗੇ। ਹੁਣ ਇਹਦੇ ਵਿੱਚ ਕੋਈ ਵੀ ਸਟੇਅ ਨਹੀਂ ਹੋਈ ਵੀ, ਇਹਦਾ ਮਤਲਬ ਇੱਥੇ ਕਸੂਰਵਾਰ ਕੌਣ ਆ ਜੀ? ਡਿਪਾਰਟਮੈਂਟ।
ਅਤੇ ਜਿਹੜੇ ਸਾਡੇ ਸਤਿਕਾਰਯੋਗ ਡਿਪਾਰਟਮੈਂਟ ਦੇ ਆਗੂ ਸਾਹਿਬਾਨ ਨੇ ਜਾਂ ਅਗ ਆਗਿਆ ਅਧਿਕਾਰੀ ਨੇ, ਉਹਨਾਂ ਨੇ ਇਹ ਗੱਲਾਂ ਬਾਰੇ ਸੋਚਣਾ ਚਾਹੀਦਾ ਗਾ। ਹੁਣ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਸਿਰਫ ਇਹ ਚੋਣ ਜਾਬਤੇ ਕਰਕੇ ਜਾਂ ਤਾਂ ਬਹਾਨਾ ਬਣਾਈ ਬੈਠੇ ਹੋਣਗੇ ਜਾਂ ਕੋਈ ਹੋਰ ਗੱਲਬਾਤ ਵੀ ਹੋ ਸਕਦੀ ਹੈ ਵੀ ਆਹੀ ਬੀਐਡ ਅਸੀਂ ਬਾਹਰ ਕਰੀਏ ਕਿ ਨਾ ਕਰੀਏ। ਅਸੀਂ ਤਾਂ ਜੀ ਸੁਪਰੀਮ ਕੋਰਟ ਦੇ ਆਰਡਰਸ ਨੂੰ ਉਡੀਕਦੇ ਸੀਗੇ, ਜਿਹੜਾ ਕਿ ਪਿੱਛੇ ਜੇ ਲੰਘ ਕੇ ਗਿਆ ਗਾ ਆਰਡਰ, ਅਤੇ ਉਹਦੇ ਵਿੱਚ ਉਹਨਾਂ ਨੇ ਫੇਰ ਵੀ ਕਿਹਾ ਗਿਆ ਵੀ ਜੇਕਰ ਭਰਤੀ ਦੇ ਉੱਤੇ ਜੇਕਰ ਤੁਸੀਂ ਪਹਿਲਾਂ ਐਡਵਰਟਾਈਜ਼ਮੈਂਟ ਦੇ ਉੱਤੇ ਇਹ ਗੱਲ ਕਹੀ ਬੈਠੇ ਹੋਗੇ ਕਿ ਬੀਐਡ ਯੋਗ ਨੇ, ਤਾਂ ਉਹਨਾਂ ਨੂੰ ਫਿਰ ਦੁਬਾਰੇ ਭਰਤੀ ਦੇ ਵਿੱਚ ਤੁਸੀਂ ਕੰਸੀਡਰ ਕਰ ਸਕਦੇ ਹੋਗੇ। ਜਦੋਂ ਇਹੋ ਜਿਹੀਆਂ ਗੱਲਾਂ ਦੇ ਬਹਾਨੇ ਇਹ ਬਣਾਉਣਗੇ ਤਾਂ ਦੁਬਾਰੇ ਜਿਹੜਾ ਨੌ ਜੁਲਾਈ ਨੂੰ ਪਤਾ ਲੱਗ ਜਾਏਗਾ। ਪਰੰਤੂ ਇਹ ਤਾਂ ਗੱਲ ਪਤਾ ਲੱਗ ਗਈ ਨਾ ਕਿ ਜਿਹੜੀ ਭਰਤੀ ਹੈਗੀ ਨੌ ਜੁਲਾਈ ਤੱਕ ਜਿਹੜੀ ਸੀ ਓ ਸੀ ਪੀ ਦੀ ਸੁਣਵਾਈ ਨਹੀਂ ਹੁੰਦੀ ਤਾਂ ਭਰਤੀ ਪੂਰੀ ਨਹੀਂ ਹੋਵੇਗੀ। ਹਾਂ, ਪਰੰਤੂ ਭਰਤੀ ਪੂਰੀ ਹੋ ਸਕਦੀ ਆ ਕਿਉਂਕਿ ਕੋਰਟ ਦੇ ਵਿੱਚ ਜਿਹੜਾ ਹੈਗਾ ਕੰਟੈਂਪਟ ਆਰਡਰ ਜਿਹੜੀ ਫਾਈਲ ਹੋ ਚੁੱਕੀ ਹੈਗੀ। ਤਾਂ ਹੁਣ ਦੁਬਾਰੇ ਕੀ ਗੱਲ ਕਹੀ ਗਈ ਹੈਗੀ, ਆਪਾਂ ਪੜ੍ਹਦੇ ਆਂਗੇ। It is further ordered that if the order is not complied with, the concerned respondent shall remain personally present before the court on the next date of hearing to receive further orders in the contempt proceedings. ਜਿਹੜੀਆਂ ਕੰਟੈਂਪਟ ਦੀਆਂ ਪ੍ਰੋਸੀਡਿੰਗਸ ਹੋਣਗੀਆਂ, ਉਹਨਾਂ ਨੂੰ ਰਿਸੀਵ ਕਰਨ ਦੇ ਲਈ ਜਿਹੜੇ ਵੀ ਕੋਰਟ ਦੇ ਵਿੱਚ ਤੁਹਾਡੇ ਜਿਹੜੇ ਪਰਸਨਲੀ ਪ੍ਰੈਜ਼ੈਂਟ ਹੋਣਾ ਪਊਗਾ, ਯਾਨੀ ਕਿ ਡਿਪਾਰਟਮੈਂਟ ਨੂੰ, ਡਿਪਾਰਟਮੈਂਟ ਦੇ ਵਿੱਚ ਜਿਹੜਾ ਵੀ ਅਧਿਕਾਰੀ ਮੁੱਖ ਅਧਿਕਾਰੀ ਹੈਗਾ, ਠੀਕ ਹੈ ਜੀ, ਚਾਹੇ ਉਹ I S level ਦਾ ਅਧਿਕਾਰੀ ਹੋਵੇ, ਚਾਹੇ ਉਹ ਕੋਈ ਹੈੱਡ ਆਫ the department ਹੋਵੇ ਜਾਂ ਉਹ ਭਰਤੀ ਦਾ ਕੋਈ ਅਧਿਕਾਰੀ ਹੋਵੇ ਜਿਹੜਾ ਮੇਨ ਹੋਵੇ, ਉਹ ਜਿਹੜਾ ਵੀ ਅਧਿਕਾਰੀ ਹੋਊਗਾ ਡਿਪਾਰਟਮੈਂਟ ਦਾ, ਉਹ ਪਰਸਨਲੀ, ਉਹ ਵਕੀਲ ਨੂੰ ਨਹੀਂ ਭੇਜੇਗਾ, ਉਹ ਆਪਦੇ ਐਲ ਏ ਨੂੰ ਨਹੀਂ ਭੇਜੇਗਾ, ਉਹ ਸਿਰਫ ਆਪ ਜਾ ਕੇ ਉੱਥੇ ਪ੍ਰੈਜ਼ੈਂਟ ਹੋਵੇਗਾ, ਕੋਰਟ ਦੇ ਵਿੱਚ ਆਪਦੀ ਗੱਲ ਰੱਖੇਗਾ। ਅਤੇ ਜੇਕਰ ਤੁਸੀਂ ਇਹ ਇਹ ਉਦੋਂ ਤੱਕ ਕੰਪਲਾਈ ਨਹੀਂ, ਜਿਹਨੂੰ ਕੰਪਲੀਟ ਨਹੀਂ ਕਰਦੇਗੇ, ਯਾਨੀ ਕਿ ਜਿਹੜੇ ਆਰਡਰ ਹੋ ਚੁੱਕੇ ਨੇ ਤੋਂ ਪਹਿਲਾਂ ਕੋਰਟ ਦੇ ਭਰਤੀ ਪੂਰੀ ਕਰਨ ਦੇ, ਜੇਕਰ ਨਹੀਂ ਪੂਰੇ ਹੁੰਦੇ ਤਾਂ ਤੁਸੀਂ ਉਹ ਪਰਸਨਲ ਨੈਕਸਟ ਡੇਟ ਦੇ ਵਿੱਚ ਹੀਅਰਿੰਗ ਦੇ ਵਿੱਚ ਸ਼ਾਮਲ ਹੋਵੋਗੇ, ਇਹ ਆਰਡਰ ਨੂੰ ਰਿਸੀਵ ਕਰੋਗੇ ਅਤੇ ਇਹਦੇ 'ਤੇ ਆਪਦੀ ਜਿਹੜੀ ਹੈਗੀ ਆ ਸਫਾਈ ਦੇਵੋਗੇ। ਸੋ ਇਹ ਸੀਗੇ ਆਰਡਰ ਤੇਈ ਚੌਂਹਠ ਨੂੰ ਲੈ ਕੇ। ਅਤੇ ਹੁਣ ਆਪਾਂ ਨੂੰ ਜਿਹੜੀ ਉਮੀਦ ਹੈਗੀ ਉਹ ਫੇਰ ਵੱਧਦੀ ਜਾਂਦੀ ਹੈਗੀ, ਕਿਉਂਕਿ ਜਿਹੜੀ ਕੋਰਟ ਹੈਗੀ ਜਾਂ ਕਹਿ ਲਓ ਮਾਨਯੋਗ ਜੱਜ ਸਾਹਿਬਾਨ ਨੇਗੇ, ਉਹ ਜਿਹੜੇ ਆਪਣੇ ਉਮੀਦਵਾਰ ਨੇ ਉਹਨਾਂ ਦੇ ਹੱਕ ਦੇ ਵਿੱਚ ਬੋਲ ਰਹੇ ਨੇ, ਉਹ ਸਖਤ ਨੇਗੇ। ਉਹਨਾਂ ਨੇ ਸਖਤੀ ਦੇ ਨਾਲ ਜਿਹੜਾ ਹੈਗਾ ਡਿਪਾਰਟਮੈਂਟ ਨੂੰ ਲਿਆ ਹੈਗਾ ਇਸ ਗੱਲ ਦੇ ਵਿੱਚ ਵੀ ਤੁਹਾਡੇ 'ਤੇ ਸੀ ਜਿਹੜੀ ਕੰਟੈਂਪਟ ਫਾਈਲ ਹੋਈ ਹੈਗੀ ਉਹਦਾ ਜਵਾਬ ਦਿਓ, ਤੁਸੀਂ ਕਿਉਂ ਨਹੀਂ ਹੁਣ ਤੱਕ ਕੀਤੀ। ਜਿਹੜੇ ਜਵਾਬ ਨੇ ਉਹ ਵਾਜਬ ਹੋਣੇ ਚਾਹੀਦੇ ਨੇ, ਉਹ ਟਰੂ ਫੈਕਟਸ ਦੇ ਹੋਣੇ ਚਾਹੀਦੇ ਨੇ, ਅਸੀਂ ਬਹਾਨੇ ਨਹੀਂ ਸੁਣਨੇ। ਅਤੇ ਆਪ ਪਰਸਨਲੀ ਜਿਹੜਾ ਹੈਗਾ ਗਾ ਉਹ ਹੈੱਡ ਆਫ the department ਜਾਂ ਅਧਿਕਾਰੀ ਹੈ ਜਿਹੜਾ ਮੇਨ, ਉਹ ਪੇਸ਼ ਹੋ ਕੇ ਦੱਸੇ ਸਾਨੂੰ। ਨੌ ਸੱਤ ਨੂੰ ਜਿਹੜੀ ਹੈਗੀ ਸੁਣਵਾਈ ਹੈਗੀ, ਆਰਡਰ ਆ ਜਿਹੜੇ ਉਹ ਬਾਈ ਅਪ੍ਰੈਲ ਦੇ ਜਿਹੜੇ ਹੈਗੇ ਨੇ ਉਹ ਅੱਜ ਅਪਲੋਡ ਹੋਏ ਨੇ ਕਿ ਤੁਹਾਡੇ ਨਾਲ ਮੈਂ ਵੀਡੀਓ ਸਾਂਝੀ ਕਰ ਦਿੱਤੀ ਆ। ਤੇਈ ਚੌਂਹਠ ਦੀ ਭਰਤੀ ਕਦੋਂ ਪੂਰੀ ਹੋਵੇਗੀ ਜਾਂ ਕਿਵੇਂ ਉਹ ਪੂਰੀ ਹੋਵੇਗੀ, ਸਾਨੂੰ ਸਾਰਿਆਂ ਦੀ ਉਡੀਕ ਰਹੇਗੀ। ਅਸੀਂ ਆਸ ਕਰਦੇ ਹਾਂ ਕਿ ਭਰਤੀ ਪੂਰੀ ਹੋਵੇ। ਜਿਹੜੇ ਸਾਡੇ ਉਮੀਦਵਾਰ ਨੇ ਬਹੁਤ ਜ਼ਿਆਦਾ ਵੇਟ ਕਰ ਰਹੇ ਨੇਗੇ, ਨਿਰਾਸ਼ਾ ਦੇ ਆਲਮ ਵਿੱਚ ਚੱਲ ਰਹੇ ਨੇਗੇ, ਉਹ ਨਿਰਾਸ਼ਾ ਦੇ ਵਿੱਚੋਂ ਬਾਹਰ ਨਿਕਲ। ਜਿੱਥੇ ਸਾਨੂੰ ਖੁਸ਼ੀ ਹੋਈ ਸੀ ਕਿ ਤੇਈ ਚੌਂਹਠ ਭਰਤੀ ਹੈ ਜਿਹੜੀ ਉਹ ਕੋਰਟ ਦੇ ਵਿੱਚੋਂ ਬਾਹਰ ਹੋ ਗਈ ਆ, ਪਰੰਤੂ ਉੱਥੇ ਸਾਨੂੰ ਨਿਰਾਸ਼ਾ ਵੀ ਹੋ ਜਾਂਦੀ ਹੈ ਜਦੋਂ ਸਾਡੇ ਸਤਿਕਾਰਯੋਗ ਜਿਹੜੇ ਜੱਜ ਸਾਹਿਬਾਨ ਦੇ ਆਰਡਰਸ ਨੂੰ ਫੋਲੋ ਨਹੀਂ ਕੀਤਾ ਜਾਂਦਾ, ਡਿਪਾਰਟਮੈਂਟ ਵੱਲੋਂ ਬਹਾਨੇ ਲਾਏ ਜਾਂਦੇ ਨੇਗੇ, ਜਾਂ ਇਹ ਭਰਤੀਆਂ ਦੇ ਉੱਤੇ ਕੋਈ ਸਹੀ ਕਾਰਵਾਈ ਨਹੀਂ ਹੁੰਦੀ ਗੀ ਪੂਰੀ ਕਰਨ ਦੇ ਲਈ। ਮੈਂ ਪਹਿਲਾਂ ਵੀ ਵੀਡੀਓ ਬਣਾਈ ਸੀ ਕਿ ਜਿੰਨੀ ਦੇਰ ਤੱਕ ਡਿਪਾਰਟਮੈਂਟ ਦੀ ਨੀਅਤ ਨਹੀਂ ਸਹੀ ਹੋਵੇਗੀ, ਉਨੀ ਦੇਰ ਤੱਕ ਇਹ ਬਹਾਨੇ ਹੀ ਮਾਰਦੇ ਰਹਿਣਗੇ। ਸੋ ਤੁਸੀਂ ਕੀ ਰਾਏ ਰੱਖਦੇ ਹੋ ਇਹਦੇ ਪ੍ਰਤੀ, ਸਾਡੇ ਨਾਲ ਜ਼ਰੂਰ ਕਮੈਂਟ ਦੇ ਵਿੱਚ ਸ਼ੇਅਰ ਕਰੋ। ਤੋ ਤੁਹਾਡੀ ਕੀ ਵਿਚਾਰ ਨੇਗੇ, ਉਹ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀ ਅਪਡੇਟਸ ਮਿਲਦੀਆਂ ਰਹਿਣ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ।